ਬਟਾਲਾ 'ਚ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਦੇ ਵਿੱਚ ਬਵਾਲ, ਹਸਪਤਾਲ ਦੇ ਦੋਹਾਂ ਪਾਰਟਨਰ ਦੇ ਵਿਚਾਲੇ ਝੜਪ, ਪੈਸਿਆਂ ਨੂੰ ਲੈ ਕੇ ਦੋਹਾਂ ਵਿਚਾਲੇ ਚੱਲ ਰਿਹਾ ਵਿਵਾਦ। ਕੁਰੂਕਸ਼ੇਤਰ ਦੇ ਵਿੱਚ ਵਣ ਮਹੋਤਸਵ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਸਮਾਗਮ ਦੌਰਾਨ ਲਗਾਉਣਗੇ ਬੂਟੇ। ਦੁਪਹਿਰ 3 ਵਜੇ ਚੰਡੀਗੜ੍ਹ ਦੇ ਲਈ ਹੋਣਗੇ ਰਵਾਨਾ। ਪੰਜਾਬ ਦੇ ਦੋ ਸ਼ਹੀਦ ਜਵਾਨਾਂ ਦੀ ਮ੍ਰਿਤਕ ਦੇਹ ਅੱਜ ਲਿਆਂਦੀ ਜਾਵੇਗੀ ਪੰਜਾਬ। ਪੂਰੇ ਸਨਮਾਨਾਂ ਦੇ ਨਾਲ ਹੋਵੇਗਾ ਦੋਹਾਂ ਦਾ ਅੰਤਿਮ ਸੰਸਕਾਰ। jammu kashmir ਦੇ kulgam encounter ਦੇ ਵਿੱਚ ਹੋਏ ਨੇ ਸ਼ਹੀਦ। ਖੰਨਾ ਅਤੇ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ ਜਵਾਨ ਪ੍ਰਿਤਪਾਲ ਅਤੇ ਹਰਮਿੰਦਰ ਸਿੰਘ।
न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
Direct District ਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜਿਸ ਦੇ ਵਿੱਚ ਅਸੀਂ ਰੁਖ ਕਰਾਂਗੇ ਤੁਹਾਡੇ ਜ਼ਿਲ੍ਹੇ ਨਾਲ ਜੁੜੀ ਹੋਈ ਹਰ ਅਹਿਮ ਖਬਰ ਦਾ। ਤਾਂ ਸ਼ੁਰੂ ਕਰਦੇ ਹਾਂ ਖਬਰਾਂ ਦਾ ਸਿਲਸਿਲਾ। ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਰੱਖੜੀ ਦੇ ਤਿਉਹਾਰ ਮੌਕੇ ਕਤਲ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਰਾਤ ਸਮੇਂ ਦੋ ਨਕਾਬਪੋਸ਼ ਬਦਮਾਸ਼ਾਂ ਨੇ ਮੈਡੀਕਲ ਸਟੋਰ ਦੇ ਮਾਲਕ ਦਾ ਕਤਲ ਕਰ ਦਿੱਤਾ। ਮ੍ਰਿਤਕ ਦੀ ਪਹਿਚਾਣ ਤਰਨਜੀਤ ਸਿੰਘ ਵਜੋਂ ਹੋਈ ਹੈ, ਜਿਸ ਨੂੰ ਬਦਮਾਸ਼ਾਂ ਨੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ। ਪਰਿਵਾਰ ਦੇ ਮੁਤਾਬਕ ਕਰੀਬ 1 ਸਾਲ ਪਹਿਲਾਂ ਫੋਨ ਤੇ ਧਮਕੀ ਵੀ ਆਈ ਸੀ, ਜਿਸ ਦੀ ਪੁਲਿਸ ਬਾਰੀਕੀ ਦੇ ਨਾਲ ਜਾਂਚ ਕਰ ਰਹੀ।
ਦੀਆਂ ਜਿਹੜੀਆਂ ਵਾ ਅਸੀਂ ਇਹਦੀਆਂ ਟੈਕਨੀਕਲ ਤੌਰ ਤੇ ਵੀ ਤੇ ਹਰ ਪੱਖੋਂ ਹੀ ਜਿਹੜੀ ਇਹਦੀ ਆ ਟੀਮਾਂ ਲਾ ਕੇ ਤਫਤੀਸ਼ ਕਰ ਰਹੇ ਹਾਂ। ਹੁਣ ਵੀ ਅਸੀਂ ਇਹੋ ਜਿਹੜਾ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਤੇ ਜਲਦੀ ਜਿਹੜੇ ਇਹਦੇ ਦੋਸ਼ੀ ਟਰੇਸ ਕਰਕੇ ਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ।
ਸੰਗਰੂਰ ਦੇ ਪਿੰਡ ਅਮਦਾਨਾ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਜਿੱਥੇ ਕਿ ਸੱਪ ਦੇ ਕੱਟਣ ਦੇ ਨਾਲ ਪਿਓ ਪੁੱਤ ਦੀ ਮੌਤ ਹੋ ਗਈ। ਪਰਿਵਾਰ ਦੇ ਮੁਤਾਬਿਕ ਗੁਰਮੁਖ ਸਿੰਘ ਤੇ ਉਸਦਾ 5 ਸਾਲ ਦਾ ਬੇਟਾ ਕਮਲਦੀਪ ਸਿੰਘ ਖੇਤ ਗਏ ਸਨ ਕਿ ਰਾਤ ਵੇਲੇ ਦੋਵਾਂ ਨੂੰ ਸੱਪ ਨੇ ਡੰਗ ਮਾਰ ਦਿੱਤਾ, ਜੋ ਬਿਨਾਂ ਕਿਸੇ ਨੂੰ ਦੱਸੇ ਸੌਂ ਗਏ ਤੇ ਸਵੇਰੇ ਬੱਚੇ ਦੀ ਮੌਤ ਹੋ ਗਈ। ਤੇ ਜਦੋਂ ਬੱਚੇ ਦੇ ਅੰਤਿਮ ਸੰਸਕਾਰ ਦੀ ਤਿਆਰੀ ਚੱਲ ਰਹੀ ਸੀ ਤੇ ਉਸੇ ਵੇਲੇ ਪਿਤਾ ਦੀ ਵੀ ਸਿਹਤ ਵਿਗੜਨ ਦੇ ਨਾਲ ਜਾਨ ਚਲੀ ਗਈ।
ਸਵੇਰੇ 12 ਵਜੇ ਡੈੱਥ ਹੋ ਗਈ ਸੀ ਛੋਟੇ ਬੱਚੇ ਦੀ, ਅਤੇ ਜਦੋਂ ਬੱਚੇ ਦਾ ਸੰਸਕਾਰ ਕਰਨ ਲਈ ਅਸੀਂ ਜਾਣ ਲੱਗੇ ਤਾਂ ਇੰਨੇ ਨੂੰ ਉਸਦੇ ਡੈਡੀ ਦੀ ਵੀ ਹਾਲਤ ਗੰਭੀਰ ਹੋਣ ਕਰਕੇ ਮੈਂ ਉਸਨੂੰ ਵੀ ਹਸਪਤਾਲ ਪਹੁੰਚਾਇਆ ਅਤੇ ਉਸਨੂੰ ਵੀ ਸੰਗਰੂਰ ਜਾਂਦੇ ਹੋਏ ਰਸਤੇ 'ਚ ਉਹਦੀ ਵੀ ਮੌਤ ਹੋ ਗਈ।
ਸੂਬਾ ਸਰਕਾਰ ਨੇ ਸਰਹੱਦ ਪਾਰੋਂ ਨਸ਼ੇ ਤੇ ਹਥਿਆਰਾਂ ਦੀ ਤਸਕਰੀ ਰੋਕਣ ਦੇ ਲਈ ਵੱਡਾ ਕਦਮ ਚੁੱਕਿਆ। ਮੁੱਖ ਮੰਤਰੀ ਮਾਨ ਨੇ ਤਰਨਤਾਰਨ ਦੇ ਵਿੱਚ ਐਂਟੀ ਡਰੋਨ ਸਿਸਟਮ ਦੀ ਸ਼ੁਰੂਆਤ ਕੀਤੀ, ਜਿਸ ਦੇ ਤਹਿਤ ਪੰਜਾਬ ਐਂਟੀ ਡਰੋਨ ਤਕਨੀਕ ਵਾਲਾ ਪਹਿਲਾ ਸੂਬਾ ਬਣ ਗਿਆ। ਸੂਬਾ ਸਰਕਾਰ ਨੇ 51.41 ਕਰੋੜ ਰੁਪਏ ਦੀ ਲਾਗਤ ਨਾਲ 9 ਐਂਟੀ ਡਰੋਨ ਸਿਸਟਮ ਖਰੀਦੇ ਨੇ, ਜਿਸ ਦੀ ਸ਼ੁਰੂਆਤ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਨੇ ਕੀਤੀ।
ਚੰਡੀਗੜ੍ਹ 'ਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਹੋਈ, ਜਿਸ ਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਵੇਰਵਾ ਸਾਂਝਾ ਕੀਤਾ। ਪੀਸੀ ਨੂੰ ਸੰਬੋਧਨ ਕਰਦਿਆਂ ਚੀਮਾ ਨੇ ਕਿਹਾ ਕਿ ਹੁਣ ਪੰਜਾਬ ਦੇ ਵਿੱਚ ਐਂਟੀ ਡਰੋਨ ਸਿਸਟਮ ਸ਼ੁਰੂ ਹੋ ਗਿਆ ਤੇ ਨਸ਼ਿਆਂ ਵਿਰੁੱਧ ਵੱਡਾ ਕਦਮ ਹੈ। ਉੱਥੇ ਚੀਮਾ ਨੇ ਨਸ਼ਾ ਤਸਕਰਾਂ ਦੇ ਖਿਲਾਫ ਕੀਤੀ ਕਾਰਵਾਈ ਦੀ ਡਿਟੇਲ ਸਾਂਝੀ ਕੀਤੀ ਤੇ ਦੱਸਿਆ ਕਿ ਹੁਣ ਤੱਕ ਕਰੀਬ 25,000 ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਤੇ 178 ਤਸਕਰਾਂ ਦੇ ਘਰ ਢਹਿ ਢੇਰੀ ਕਰ ਦਿੱਤੇ ਗਏ ਨੇ।
1 ਮਾਰਚ 2025 ਤੋਂ ਲੈ ਕੇ ਅੱਜ ਤੱਕ ਜਿਹੜਾ 16,062 ਕੇਸ ਜਿਹੜੇ ਨੇ ਉਹ ਰਜਿਸਟਰਡ ਕੀਤੇ ਗਏ ਨੇ ਔਰ 25,177 ਜਿਹੜੇ ਲੋਕਾਂ ਦੀ ਅਰੈਸਟ ਹੋਈ ਆ।
ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਦੇ ਸਾਬਕਾ ਪੀਐਸਓ ਜੋਗਾ ਸਿੰਘ ਨੂੰ ਫਾਜ਼ਿਲਕਾ ਪੁਲਿਸ ਨੇ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ, ਜੋ ਕਿ ਪਿਛਲੇ 10 ਸਾਲ ਤੋਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਫਰਾਰ ਚੱਲ ਰਿਹਾ ਸੀ। ਦੱਸ ਦਈਏ ਕਿ 2015 ਦੇ ਡਰੱਗ ਕੇਸ ਦੇ ਵਿੱਚ ਖੁਦ ਸੁਖਪਾਲ ਖਹਿਰਾ ਦਾ ਨਾਮ ਹੀ ਸਾਹਮਣੇ ਆਇਆ ਸੀ ਤੋਂ ਹਾਈ ਕੋਰਟ ਤੋਂ ਜ਼ਮਾਨਤ ਤੇ ਬਾਹਰ ਨੇ। ਇਸ ਕੇਸ ਦੇ ਵਿੱਚ ਫਾਜ਼ਿਲਕਾ ਪੁਲਿਸ ਨੇ ਸਾਬਕਾ ਚੇਅਰਮੈਨ ਗੁਰਦੇਵ ਸਿੰਘ ਸਮੇਤ 9 ਨੂੰ ਕਾਬੂ ਕੀਤਾ ਸੀ।
NDPS ਦੇ ਇੱਕ ਪਰਚੇ ਦੇ ਵਿੱਚ ਹੈ ਔਰ ਇਹ ਕਾਂਗਰਸ ਦੇ MLA Sukhpal Singh Khaira ਹੋਰਾਂ ਦਾ ਸਾਬਕਾ PSO ਹੈ। ਇਹ ਮਾਮਲਾ ਫਾਜ਼ਿਲਕਾ ਦੀ ਡਰੱਗ ਤਸਕਰੀ ਦੇ ਨਾਲ ਜੁੜਿਆ ਹੋਇਆ ਔਰ ਜਿਹੜੀਆਂ ਫੋਨ ਕਾਲਸ ਉਸ ਵੇਲੇ ਜਿਹੜਾ ਚੇਅਰਮੈਨ ਫੜਿਆ ਗਿਆ ਸੀਗਾ, ਉਹ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਜਾਂ ਉਹਨਾਂ ਦੇ PSO ਨੂੰ ਆਉਂਦੀਆਂ ਸੀ, ਉਹੀ PSO ਆ।
ਜੋਗਾ ਸਿੰਘ ਦੀ ਗ੍ਰਿਫਤਾਰੀ ਤੋਂ ਬਹੁਤ ਸਾਰੇ ਨਵੇਂ ਖੁਲਾਸੇ ਹੋਣ ਦੀ ਜਿਹੜੀ ਕਿ ਉਮੀਦ ਹੈ ਪੁਲਿਸ ਨੂੰ, ਕਿਉਂਕਿ ਨੈਚੁਰਲੀ ਹੈ ਕਿ ਜੋਗਾ ਸਿੰਘ ਨੂੰ ਕਿਸ ਦਾ ਸਮਰਥਨ ਹਾਸਲ ਸੀ ਔਰ ਜੋਗਾ ਸਿੰਘ ਨੇ ਕਿਸ ਤਰੀਕੇ ਦੇ ਨਾਲ ਗੁਰਦੇਵ ਸਿੰਘ ਹੋਰਾਂ ਦੀ ਮਦਦ ਕੀਤੀ। ਇਹ ਖੁਲਾਸੇ ਬਿਲਕੁਲ ਜਿਹੜੇ ਆ ਹੋਣੇ ਆ ਔਰ ਹੋਣੇ ਲਾਜ਼ਮੀ ਵੀ ਹੈ।
ਪੰਜ ਮੈਂਬਰੀ ਕਮੇਟੀ ਦੇ ਚੋਣ ਇਜਲਾਸ ਦੇ ਲਈ ਭਰਤੀ ਕਮੇਟੀ ਨੂੰ ਐਸਜੀਪੀਸੀ ਵੱਲੋਂ ਥਾਂ ਲਈ ਮਨਜ਼ੂਰੀ ਨਹੀਂ ਦਿੱਤੀ ਗਈ। ਇਸ ਦੇ ਚੱਲਦਿਆਂ ਭਰਤੀ ਕਮੇਟੀ ਨੂੰ ਹੁਣ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਗ੍ਹਾ ਨਹੀਂ ਮਿਲੀ। ਐਸਜੀਪੀਸੀ ਦੇ ਵੱਲੋਂ ਇਜਲਾਸ ਦੇ ਲਈ ਭਾਈ ਗੁਰਦਾਸ ਹਾਲ ਦੀ ਪੇਸ਼ਕਸ਼ ਕੀਤੀ ਗਈ ਹੈ। ਦੱਸ ਦਈਏ ਕਿ ਚੋਣ ਇਜਲਾਸ 11 ਅਗਸਤ ਮਤਲਬ ਸੋਮਵਾਰ ਨੂੰ ਹੋਵੇਗਾ, ਜਿਸ ਦੇ ਲਈ ਕਮੇਟੀ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੀ ਮੰਗ ਕੀਤੀ ਸੀ, ਪਰ ਐਸਜੀਪੀਸੀ ਵੱਲੋਂ ਇਸ ਦੀ ਇਜਾਜ਼ਤ ਨਹੀਂ ਦਿੱਤੀ ਗਈ। ਕਕਾਰਾਂ ਵਾਲੇ ਮੁੱਦੇ ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੱਡਾ ਬਿਆਨ ਦਿੱਤਾ। ਗੜਗੱਜ ਨੇ ਕਿਹਾ ਕਿ ਸਾਡੇ ਗੁਰੂ ਜੀ ਨੇ ਤਿਲਕ ਜੰਜੂ ਦੀ ਰਾਖੀ ਕੀਤੀ, ਪਰ ਫਿਰ ਵੀ ਸਾਨੂੰ ਇਸ ਮੁਲਕ ਦੇ ਵਿੱਚ ਦਬਾਇਆ ਜਾ ਰਿਹਾ ਤੇ ਸਾਡੇ ਕਕਾਰਾਂ ਤੇ ਸਵਾਲ ਚੁੱਕੇ ਜਾਂਦੇ ਨੇ। ਪ੍ਰੀਖਿਆ ਦੇ ਵਿੱਚ ਸਿੱਖ ਬੱਚਿਆਂ ਦੇ ਕਕਾਰ ਲੁਹਾਏ ਜਾਂਦੇ ਨੇ। ਅਸੀਂ ਆਪਣੀ ਪਹਿਚਾਣ ਰੱਖਣ ਦੇ ਲਈ ਆਖਰੀ ਸਾਹ ਤੱਕ ਲੜਦੇ ਰਹਾਂਗੇ। ਦੱਸ ਦਈਏ ਕਿ ਜੈਪੁਰ ਦੀ ਪੂਰਨਿਮਾ ਯੂਨੀਵਰਸਿਟੀ ਦੇ ਵਿੱਚ ਕਕਾਰਾਂ ਦੇ ਕਾਰਨ ਸਿੱਖ ਬੱਚੀ ਨੂੰ ਪ੍ਰੀਖਿਆ ਦੇ ਵਿੱਚ ਬੈਠਣ ਨਹੀਂ ਦਿੱਤਾ ਗਿਆ ਸੀ।
ਗੁਰੂ ਤੇਗ ਬਹਾਦਰ ਪਾਤਸ਼ਾਹ ਤਿਲਕ ਤੇ ਜੰਜੂ ਦੀ ਰਾਖੀ ਲਈ ਦਿੱਲੀ ਜਾ ਕੇ ਸ਼ਹੀਦੀ ਦੇ ਸਕਦੇ ਨੇ। ਅਸੀਂ ਉਸ ਗੁਰੂ ਦੇ ਸਿੱਖ ਵਾਂ। ਅਸੀਂ ਆਪਣੀ ਧਾਰਮਿਕ ਪਛਾਣ ਨੂੰ ਕਾਇਮ ਰੱਖਣ ਦੇ ਲਈ ਆਖਰੀ ਸਾਹ ਤੱਕ ਲੜ ਸਕਦੇ ਹਾਂ।
ਸਮਾਣਾ ਪਟਿਆਲਾ ਦੇ ਪਿੰਡ ਚੁਪਕੀ ਦੇ ਵਿੱਚ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਕਿ ਭੈਣ ਤੋਂ ਰੱਖੜੀ ਬਣਵਾਉਣ ਜਾ ਰਹੇ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਮਨੀਸ਼ ਕੁਮਾਰ ਵਜੋਂ ਹੋਈ ਹੈ, ਜਿਸ ਦੇ ਮੋਟਰਸਾਈਕਲ ਦੀ ਟਰੱਕ ਦੇ ਨਾਲ ਟੱਕਰ ਹੋ ਗਈ, ਜਿਸ ਕਾਰਨ ਉਸ ਦੀ ਮੌਕੇ ਤੇ ਮੌਤ ਹੋ ਗਈ। ਉੱਥੇ ਹੀ ਦੂਜੇ ਪਾਸੇ ਪੁਲਿਸ ਨੇ ਟਰੱਕ ਡਰਾਈਵਰ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬਾਈਕ 'ਤੇ ਸੀ, ਪਲਸਰ ਬਾਈਕ ਸੀ, ਉੱਧਰੋਂ ਆ ਰਿਹਾ ਸੀ।
ਤੇ ਗੱਡੀ ਕਿਸ ਤੇ ਗਲਤ ਕਿਸ ਤਰ੍ਹਾਂ ਖੜੀ?
ਗੱਡੀ ਤੂੜੀ ਵਾਲੀ ਗੱਡੀ ਸੀ, ਸਾਈਡ 'ਚ ਖੜ੍ਹੀ ਸੀ, ਗਲਤ ਖੜ੍ਹੀ ਸੀ। ਉਹਦੀ ਕੋਈ ਲਾਈਟ ਵਗੈਰਾ ਨਹੀਂ ਸੀ, ਕੋਈ ਉਹ ਨਹੀਂ ਸੀ, ਸਾਈਡਾਂ 'ਚ ਕੋਈ ਉਹ ਨਹੀਂ ਲਾਇਆ ਸੀ।
ਰਾਈਟ। ਕਿੰਨੇ ਵਜੇ?
ਗਲਤ ਖੜ੍ਹੀ ਸੀ। ਸਵੇਰੇ ਕਰੀਬ 5 ਵਜੇ ਕਰੀਬ ਟਾਈਮ ਹੈ।
ਸੁਲਤਾਨਪੁਰ ਲੋਧੀ ਦੇ ਮਹੱਲਾ ਮੋਰੀ ਦੇ ਵਿੱਚ ਇੱਕ ਟੈਂਟ ਹਾਊਸ ਦੇ ਵਿੱਚ ਅੱਗ ਲੱਗ ਗਈ। ਅੱਗ ਇੰਨੀ ਕੁ ਭਿਆਨਕ ਸੀ ਕਿ ਫਾਇਰ ਬ੍ਰਿਗੇਡ ਨੇ 2 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉੱਥੇ ਟੈਂਟ ਹਾਊਸ ਦੇ ਮਾਲਕ ਮੁਤਾਬਕ ਅੱਗ ਦੇ ਨਾਲ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋਇਆ, ਜੋ ਉਹਨਾਂ ਨੇ ਕਰਜ਼ਾ ਚੁੱਕ ਕੇ ਖਰੀਦਿਆ ਸੀ ਤੇ ਹੁਣ ਦੁਕਾਨਦਾਰ ਸਰਕਾਰ ਤੋਂ ਮੁਆਵਜ਼ੇ ਦੀ ਗੁਹਾਰ ਲਗਾ ਰਿਹਾ।
ਅਚਾਨਕ ਅੱਗ ਲੱਗੀ ਆ, ਕੋਈ ਪਤਾ ਨਹੀਂ ਲੱਗਾ। ਬਸ ਕਿਤੇ ਬਚਾਅ ਹੋਇਆ ਵਾ, ਯਾਨੀ ਕਿ ਮਸੀਂ ਕਿਤੇ ਬਾਹਰ ਨਿਕਲੇ ਆ, ਇੰਨਾ ਹੀ ਬਚਾਅ ਹੋ ਗਿਆ। ਯਾਨੀ ਕਿ ਨੁਕਸਾਨ ਕਾਫੀ ਹੋ ਗਿਆ, ਸਮਾਨ ਸਾਰਾ, ਯਾਨੀ ਕਿ ਲੱਖਾਂ ਸਮਾਨ ਸੜ ਕੇ ਸੁਆਹ ਹੋ ਗਿਆ ਵਾ ਤੇ ਸਾਰਾ ਕੁਝ, ਯਾਨੀ ਕਿ ਜੋ ਵਾਇਰਿੰਗ ਵੂਰਿੰਗ ਸਭ ਕੁਝ ਹੀ, ਲੈਂਟਰ ਲੂੰਟਰ ਸਭ ਕੁਝ ਯਾਨੀ ਕਿ ਸੜ ਸੁੜ ਗਿਆ ਵਾ ਤੇ ਡਿੱਗ ਗਿਆ ਸੀ।
ਲੁਧਿਆਣਾ ਦੇ ਗਿੱਲ ਚੌਂਕ ਦੇ ਨੇੜੇ ਬੇਖੌਫ ਬਦਮਾਸ਼ ਦਾ ਆਤੰਕ ਦੇਖਣ ਨੂੰ ਮਿਲਿਆ, ਜਿੱਥੇ ਕਿ ਬਦਮਾਸ਼ਾਂ ਨੇ ਘਰ ਦੇ ਬਾਹਰ ਖੜੀਆਂ ਕਰੀਬ 10 ਗੱਡੀਆਂ ਦੀ ਭੰਨਤੋੜ ਕੀਤੀ ਤੇ ਸ਼ੀਸ਼ੇ ਤੋੜ ਦਿੱਤੇ ਗਏ। ਵਾਰਦਾਤ ਨੂੰ 10 ਤੋਂ 12 ਬਦਮਾਸ਼ਾਂ ਨੇ ਅੰਜਾਮ ਦਿੱਤਾ, ਜੋ ਕਿ ਕਾਰਾਂ ਦੀ ਭੰਨਤੋੜ ਕਰਕੇ ਫਰਾਰ ਹੋ ਗਏ। ਸਥਾਨਕ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਮਾਮਲਾ ਗਲੀ ਦੇ ਵਿੱਚ ਰਹਿੰਦੇ ਦੋ ਗੁਆਂਢੀਆਂ ਦੀ ਆਪਸੀ ਰੰਜਿਸ਼ ਦਾ, ਜਿਸ ਦੇ ਚੱਲਦਿਆਂ ਇੱਕ ਧਿਰ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਇਹ ਮਹੱਲੇ ਦੇ ਵਿੱਚ ਬਾਹਰੋਂ ਬੰਦੇ ਆਏ ਜੀ, ਸਾਡੇ ਸਾਰੇ ਮਹੱਲੇ ਦੇ ਕਾਰਾਂ ਭੰਨ ਕੇ ਗਏ ਜੀ। ਔਰ ਕਲੇਸ਼ ਕਿਸੇ ਦਾ ਸੀ, ਭਰਦੇ ਅਸੀਂ ਪਏ ਸਾਰੇ ਜੀ।
ਅੱਛਾ, ਕਿੰਨੇ ਨੌਜਵਾਨ ਆਏ ਸੀ, ਕਿੰਨੀਆਂ ਗੱਡੀਆਂ ਤੋੜੀਆਂ ਗਈਆਂ?
ਭਾਜੀ, ਨੀਅਰ ਅਬਾਊਟ 5 ਤੋਂ 10 ਬੰਦੇ ਸੀ ਜੀ ਉਹ।
ਹਾਂ, ਹਥਿਆਰ ਵੀ ਸੀ?
ਹਾਂਜੀ, ਸਭ ਕੁਝ ਸੀ ਭਾਜੀ।
ਫਤਿਹਗੜ੍ਹ ਸਾਹਿਬ ਦੇ ਵਿੱਚ ਐਸਪੀ ਸ਼ੁਭਮ ਅਗਰਵਾਲ ਦੇ ਵੱਲੋਂ ਥਾਣੇ ਦੀ ਅਚਨਚੇਤ ਚੈਕਿੰਗ ਕੀਤੀ ਗਈ। ਐਸਪੀ ਨੇ ਥਾਣਿਆਂ ਦੇ ਵਿੱਚ ਜਾ ਕੇ ਰਿਕਾਰਡ ਰੂਮਾਂ ਦੀ ਜਾਂਚ ਕੀਤੀ ਤੇ ਖਾਮੀਆਂ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੇ ਨਿਰਦੇਸ਼ ਦਿੱਤੇ। ਐਸਪੀ ਨੇ ਕਿਹਾ ਕਿ ਆਜ਼ਾਦੀ ਸਮਾਗਮ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੈ ਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ।
ਤੇ ਹੁਣ ਅਸੀਂ ਫਿਲਹਾਲ ਫਤਿਹਗੜ੍ਹ ਸਾਹਿਬ ਪੁਲਿਸ ਸਟੇਸ਼ਨ ਦੇ ਵਿੱਚ ਇਹ ਸਾਰਾ ਜਿਹੜਾ ਇਹਨਾਂ ਦਾ ਬੇਸਿਕ ਸਿਕਿਉਰਿਟੀ ਬੰਦੋਬਸਤ ਕਿਸ ਤਰੀਕੇ ਦਾ ਹੈਗਾ, ਮਾਲਖਾਨੇ ਦੇ ਵਿੱਚ ਕੀ ਹੈ ਔਰ ਸਾਰੇ ਮਤਲਬ ਓਵਰਆਲ ਜਿਹੜਾ ਪੁਲਿਸ ਸਟੇਸ਼ਨ ਦੀ ਵਰਕਿੰਗ ਹੈ, ਇਹਨਾਂ ਦੇ ਰਿਕਾਰਡਸ ਨੂੰ ਬੜਾ ਡੂੰਘਾਈ ਨਾਲ ਸਾਰਾ ਵਾਚਿਆ ਤੇ ਜਿੱਥੇ ਕਿਤੇ ਆਪਾਂ ਨੂੰ ਲੱਗਿਆ ਜਿੱਥੇ ਕਿਤੇ ਸੁਧਾਰ ਦੀ ਜ਼ਰੂਰਤ ਹੈ, ਇੰਪਰੂਵਮੈਂਟ ਦੀ ਜ਼ਰੂਰਤ ਹੈ, ਉਹ SHO ਸਾਹਿਬ ਨੂੰ ਸਾਡੇ ਵੱਲੋਂ ਹਦਾਇਤਾਂ ਦਿੱਤੀਆਂ ਜਾ ਚੁੱਕੀਆਂ ਹਨ ਤੇ ਆਉਣ ਵਾਲੇ ਸਮਾਂ ਦੇ ਵਿੱਚ ਅਸੀਂ ਉਹਨਾਂ ਤੋਂ ਫੀਡਬੈਕ ਵੀ ਲਿਆਂਗੇ ਤੇ ਇਨਸ਼ੋਰ ਕਰਾਂਗੇ ਜਿਹੜੇ ਆਪਾਂ ਨਿਰੰਤਰ ਕੁਛ ਨਾ ਕੁਛ ਇੰਪਰੂਵਮੈਂਟ ਇਸ ਪੱਖੋਂ ਸਾਰੇ ਸਾਰੇ ਹੀ ਜਿੰਨੇ ਪੁਲਿਸ ਸਟੇਸ਼ਨ ਹੈ ਤੇ ਕਰਦੇ ਰਹੀਏ।
ਸੋਨੀਪਤ ਦੇ ਵਿੱਚ ਭਾਰੀ ਮੀਂਹ ਤੋਂ ਬਾਅਦ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਇਆ। ਭਾਰੀ ਮੀਂਹ ਤੋਂ ਬਾਅਦ ਸੜਕਾਂ ਤੇ 2 ਤੋਂ 3 ਫੁੱਟ ਤੱਕ ਪਾਣੀ ਭਰ ਗਿਆ, ਜਿਸ ਦੇ ਕਾਰਨ ਰਾਹਗੀਰ ਪਰੇਸ਼ਾਨੀਆਂ ਦੇ ਵਿੱਚ ਘਿਰੇ ਹੋਏ ਨਜ਼ਰ ਆਏ ਤੇ ਵਾਹਨ ਪਾਣੀ ਤੇ ਤੈਰਦੇ ਨਜ਼ਰ ਆਏ। ਉੱਥੇ ਪਾਣੀ ਲੋਕਾਂ ਦੇ ਘਰਾਂ ਤੇ ਦਫ਼ਤਰਾਂ ਦੇ ਵਿੱਚ ਹੀ ਦਾਖਲ ਹੋ ਗਿਆ, ਜਿਸ ਦੇ ਕਾਰਨ ਇਲਾਕਾ ਵਾਸੀ ਨਗਰ ਨਿਗਮ ਨੂੰ ਕੋਸਦੇ ਹੋਏ ਨਜ਼ਰ ਆਏ। ਦਸੂਹਾ ਦੇ ਵਿੱਚ pong dam ਦੇ ਵਿੱਚ ਵਧ ਰਿਹਾ ਪਾਣੀ ਦਾ ਪੱਧਰ ਲੋਕਾਂ ਦੇ ਲਈ ਪਰੇਸ਼ਾਨੀ ਖੜੀ ਕਰ ਰਿਹਾ। ਡੈਮ ਦੇ ਵਿੱਚ ਪਾਣੀ ਦਾ ਲੈਵਲ 1376 ਫੁੱਟ ਤੱਕ ਪਹੁੰਚ ਚੁੱਕਾ ਹੈ, ਜਿਸ ਕਾਰਨ ਕਿਸਾਨਾਂ ਤੇ ਸਥਾਨਕ ਲੋਕਾਂ ਦੇ ਸਾਹ ਸੁੱਤੇ ਹੋਏ ਨੇ, ਕਿਉਂਕਿ ਹੁਣ ਪਾਣੀ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 4 ਫੁੱਟ ਹੇਠਾਂ ਹੈ। ਦੱਸ ਦਈਏ ਕਿ ਬੀਤੇ ਦਿਨੀ ਪਾਣੀ ਦਾ ਪੱਧਰ ਵਧਣ ਦੇ ਕਾਰਨ ਸ਼ਾਹ ਨਹਿਰ ਬੈਰਾਜ ਦੇ 40 ਫਲੱਡ ਗੇਟ ਖੋਲ੍ਹੇ ਗਏ ਸਨ।
ਦੇਰ ਸ਼ਾਮ ਸ਼ਾਹ ਨਹਿਰ ਬਰਾਜ ਤੋਂ ਦੱਸਿਆ ਜਾ ਰਿਹਾ ਕਿ ਇਹਨਾਂ 52 ਗੇਟਾਂ ਚੋਂ 40 ਫਲੱਡ ਗੇਟਸ ਜਿਹੜੇ ਨੇ ਖੋਲ੍ਹੇ ਗਏ ਸੀ ਤੇ ਉਸੇ ਦੇ ਮੱਦੇਨਜ਼ਰ ਅੱਜ ਜੋ ਡਾਟਾ ਹੈਗਾ ਹੈ, ਆਪਾਂ ਕਹਿ ਸਕਦੇ ਹਾਂ ਕਿ ਜੋ pong dam ਦਾ ਵਾਟਰ ਲੈਵਲ ਹੈ ਉਹ 1376.30 ਫੀਟ ਪਹੁੰਚ ਚੁੱਕਿਆ ਹੈ।
ਸੰਗਰੂਰ ਦੇ ghaggar ਦਰਿਆ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧਦਾ ਜਾ ਰਿਹਾ ਹੈ। ghaggar ਦਰਿਆ ਦੇ ਵਿੱਚ ਪਾਣੀ ਦਾ ਪੱਧਰ 743 ਫੁੱਟ ਤੇ ਦਰਜ ਕੀਤਾ ਗਿਆ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਮਹਿਜ਼ 5 ਫੁੱਟ ਹੀ ਦੂਰ ਹੈ, ਜਿਸ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਉੱਥੇ ghaggar ਦਰਿਆ ਤੇ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਨੇ ਕਿਹਾ ਹੈ ਕਿ ਜਦੋਂ ਪੰਜਾਬ ਤੋਂ ਪਾਣੀ ਘੱਟ ਹੁੰਦਾ ਹੈ ਤਾਂ ਹਰ ਕੋਈ ਪਾਣੀ ਦੀ ਮੰਗ ਕਰਦਾ ਹੈ। ਹੁਣ ਜੇ ਪਾਣੀ ਵਾਧੂ ਹੈ ਤਾਂ ਉਸ ਦਾ ਖਮਿਆਜ਼ਾ ਪੰਜਾਬ ਹੀ ਭੁਗਤ ਰਿਹਾ ਹੈ।
265 ਕਰੋੜ ਰੁਪਈਆ ਅਸੀਂ ਅਗਾਊਂ ਪ੍ਰਬੰਧਾਂ 'ਤੇ ਖਰਚ ਕੀਤਾ। ਪਰ ਜਦੋਂ ਪਾਣੀ ਵੰਡਣ ਦੀ ਗੱਲ ਆਉਂਦੀ ਆ ਤਾਂ ਉਦੋਂ ਸਾਰੀਆਂ ਸਟੇਟਾਂ ਅੱਗੇ ਨੇ। ਪਰ ਅਸੀਂ ਫਿਰ ਵੀ, ਕਿ ਸਾਡੀ ਜ਼ਿੰਮੇਵਾਰੀ ਹੈ, ਸਾਡੇ ਜਿਹੜੇ ਦਰਿਆ ਨੇ ਸਾਡੇ ਪੰਜਾਬ ਦੇ ਵਿੱਚ ਵਗਦੇ ਨੇ, ਬੇਸ਼ੱਕ ਸਾਡੇ ਪੰਜਾਬ ਦੇ ਵਿੱਚ ਵਗਦੇ ਦਰਿਆਵਾਂ 'ਤੇ ਕੇਂਦਰ ਦੀਆਂ ਸਰਕਾਰਾਂ ਨੇ ਡਾਕਾ ਮਾਰਿਆ, ਨਾਨ ਰਾਈਪੇਰੀਅਨ ਸਟੇਟਸ ਨੂੰ ਸਾਡਾ ਪਾਣੀ ਦਿੱਤਾ, ਪਰ ਫਿਰ ਵੀ ਅਸੀਂ ਪੁਖਤਾ ਪ੍ਰਬੰਧ ਨੇ ਜਿਹੜੇ ਆਪਣੇ ਲੋਕਾਂ ਨੂੰ ਬਚਾਉਣ ਦੇ ਲਈ ਉਹ ਸਾਰੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ।
ਬਠਿੰਡਾ ਤੋਂ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਨੇ ਨਾਭਾ ਜੇਲ੍ਹ ਪਹੁੰਚੇ ਤੇ ਜੇਲ੍ਹ ਦੇ ਵਿੱਚ ਬੰਦ ਬਿਕਰਮ ਸਿੰਘ ਮਜੀਠੀਆ ਨੂੰ ਰੱਖੜੀ ਬੰਨ੍ਹੀ। ਹਰਸਿਮਰਤ ਕੌਰ ਬਾਦਲ ਨੇ ਦੱਸਿਆ ਕਿ ਮਜੀਠੀਆ ਦੇ ਨਾਲ 5 ਮਿੰਟ ਦੇ ਲਈ ਮੁਲਾਕਾਤ ਕੀਤੀ ਗਈ, ਜਿਨ੍ਹਾਂ ਨੇ ਪੰਜਾਬ ਤੇ ਅਕਾਲੀ ਵਰਕਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਹੋਣ ਦਾ ਸੰਦੇਸ਼ ਦਿੱਤਾ। ਉੱਥੇ ਹਰਸਿਮਰਤ ਬਾਦਲ ਨੇ ਸੂਬਾ ਸਰਕਾਰ ਤੇ ਵੀ ਸ਼ਬਦੀ ਵਾਰ ਕੀਤੇ।
ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਰੱਖੜੀ ਦੇ ਤਿਉਹਾਰ ਮਨਾਇਆ ਗਿਆ, ਜਿੱਥੇ ਕਿ 3000 ਦੇ ਕਰੀਬ ਭੈਣਾਂ ਨੇ ਆਪਣੇ ਕੈਦੀ ਤੇ ਹਵਾਲਾਤੀ ਭਰਾਵਾਂ ਨੂੰ ਰੱਖੜੀਆਂ ਬੰਨ੍ਹੀਆਂ, ਜਿਸ ਦੇ ਚੱਲਦਿਆਂ ਸਾਰਾ ਦਿਨ ਕੇਂਦਰੀ ਜੇਲ੍ਹ ਦੇ ਵਿੱਚ ਚਹਿਲ ਪਹਿਲ ਰਹੀ। ਰੱਖੜੀ ਦੇ ਮੱਦੇਨਜ਼ਰ ਜੇਲ੍ਹ ਪ੍ਰਸ਼ਾਸਨ ਨੇ ਜੇਲ੍ਹ ਦੇ ਵਿੱਚ ਬੰਦ ਲੋਕਾਂ ਦੇ ਲਈ ਪਰਿਵਾਰ ਦੇ ਨਾਲ ਮੁਲਾਕਾਤ ਵਾਸਤੇ ਖਾਸ ਪ੍ਰਬੰਧ ਕੀਤੇ।
ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਮਾਨਯੋਗ ADGP ਸਰਦਾਰ ਅਰਨਪਾਲ ਸਿੰਘ ਜੀ, ਮਾਨਯੋਗ ਸਿਹਤ ਜੇਲ੍ਹ ਮੰਤਰੀ ਸਰਦਾਰ ਲਾਲਜੀਤ ਸਿੰਘ, ਉਹਨਾਂ ਦੀ ਰਹਿਨੁਮਾਈ ਵਾਸਤੇ ਜਿਹੜਾ ਇਹ ਕੰਮ ਅਸੀਂ ਬੜਾ ਪ੍ਰਬੰਧ ਕੀਤੇ ਹੋਏ ਆ ਤੇ ਸਾਰੇ ਭੈਣ ਭਰਾ ਆਪਣੇ ਇੱਥੇ ਮਨਾਇਆ ਜਾ ਰਿਹਾ।
ਪਠਾਨਕੋਟ ਦੇ ਵਿੱਚ ਰੱਖੜੀ ਦੇ ਤਿਉਹਾਰ ਦੀਆਂ ਰੌਣਕਾਂ ਵੇਖਣ ਨੂੰ ਮਿਲੀਆਂ, ਜਿੱਥੇ ਕਿ ਭੈਣਾਂ ਨੇ ਆਪਣੇ ਭਰਾਵਾਂ ਦੇ ਗੁੱਟਾਂ ਤੇ ਰੱਖੜੀਆਂ ਬੰਨ੍ਹ ਕੇ ਲੰਬੀ ਉਮਰ ਦੇ ਲਈ ਦੁਆਵਾਂ ਮੰਗੀਆਂ। ਉੱਥੇ ਕੁਝ ਬੱਚੀਆਂ ਨੇ BSF ਜਵਾਨਾਂ ਦੇ ਨਾਲ ਰੱਖੜੀ ਦੇ ਤਿਉਹਾਰ ਮਨਾਉਂਦੇ ਹੋਏ ਜਵਾਨਾਂ ਦੇ ਗੁੱਟਾਂ ਤੇ ਰੱਖੜੀ ਬੰਨ੍ਹਦੇ ਹੋਏ ਉਹਨਾਂ ਨੂੰ ਦੇਸ਼ ਦੇ ਅਸਲ ਹੀਰੋ ਦੱਸਿਆ ਤੇ ਮਠਿਆਈ ਦੇ ਨਾਲ ਫੌਜੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ।
और हमारे जो भाई बॉर्डर पे खड़े होकर हमारी रक्षा करते हैं, हमें चैन से जिनकी वजह से सोने से चैन की नींद आती है। आज हम उनको राखी बांध रहे हैं। मुझे मेरे भाइयों पर बहुत गर्व है, जिनकी वजह से हम अभी इधर हैं।
ਰੁਖ ਕਰਾਂਗੇ ਅਗਲੀ ਖਬਰ ਦਾ। ਮੋਗਾ ਦੇ ਧਰਮਕੋਟ ਦੇ ਆਪ ਵਿਧਾਇਕ ਦਵਿੰਦਰ ਸਿੰਘ ਨੇ ਚੈਲੰਜ ਕਬੂਲ ਕਰ ਲਿਆ। ਸਾਬਕਾ ਕਾਂਗਰਸੀ ਵਿਧਾਇਕ ਸੁਖਜੀਤ ਕਾਕਾ ਲੋਹਗੜ੍ਹ ਦੇ ਭਰਾ ਇਕਬਾਲ ਸਿੰਘ ਦਾ ਚੈਲੰਜ ਕਬੂਲਿਆ ਗਿਆ ਹੈ। ਕੱਲ ਸਵੇਰੇ 10 ਵਜੇ ਪਿੰਡ ਲੋਹਗੜ੍ਹ ਪਹੁੰਚਾਂਗਾ। ਵਿਧਾਇਕ ਦਵਿੰਦਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਕੱਲ ਸਵੇਰੇ 10 ਵਜੇ ਪਿੰਡ ਲੋਹਗੜ੍ਹ ਪਹੁੰਚਾਂਗਾ, ਆਪਣੀ ਮੈਡੀਕਲ ਟੀਮ ਬੁਲਾਉਣ ਇਕਬਾਲ ਸਿੰਘ, ਮੈਡੀਕਲ ਟੀਮ ਬੁਲਾ ਕੇ ਮੇਰਾ ਡੋਪ ਟੈਸਟ ਕਰਵਾਉਣ। ਆ ਦੱਸ ਦਈਏ ਕਿ ਸਾਬਕਾ ਕਾਂਗਰਸੀ ਵਿਧਾਇਕ ਸੁਖਜੀਤ ਕਾਕਾ ਲੋਹਗੜ੍ਹ ਦੇ ਭਰਾ ਇਕਬਾਲ ਸਿੰਘ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਖੁਦ ਦਾ ਡੋਪ ਟੈਸਟ ਕਰਵਾਉਣ ਦਾ ਚੈਲੰਜ ਦਿੱਤਾ ਸੀਗਾ, ਜਿਸ ਨੂੰ ਕਿ ਉਹਨਾਂ ਦੇ ਵੱਲੋਂ ਕਬੂਲ ਕਰ ਲਿਆ ਗਿਆ। ਤਾਂ ਆਪ ਵਿਧਾਇਕ ਦਵਿੰਦਰ ਸਿੰਘ ਦੇ ਵੱਲੋਂ ਇਹ ਚੈਲੰਜ ਕਬੂਲ ਕਰਦੇ ਹੋਏ ਕਿਹਾ ਗਿਆ ਕਿ ਕੱਲ ਸਵੇਰੇ 10 ਵਜੇ ਪਿੰਡ ਲੋਹਗੜ੍ਹ ਪਹੁੰਚਾਂਗਾ, ਆਪਣੀ ਮੈਡੀਕਲ ਟੀਮ ਇਕਬਾਲ ਸਿੰਘ ਬੁਲਾ ਕੇ ਰੱਖਣ।
ਤੁਹਾਡਾ ਚੈਲੰਜ ਕਬੂਲ, ਤੁਹਾਡੇ ਪਿੰਡ ਆ ਰਹੇ ਹਾਂ ਕੱਲ੍ਹ ਨੂੰ 10 ਵਜੇ। ਡੋਪ ਟੈਸਟ ਕਰ ਲਿਆ ਜੇ, ਟੀਮ ਵੀ ਤੁਹਾਡੀ ਹੋਊਗੀ, ਪਿੰਡ ਵੀ ਤੁਹਾਡਾ ਹੋਊਗਾ। 10 ਵਜੇ ਪਹੁੰਚੂਗਾ, ਆਪਦੇ ਡਾਕਟਰਾਂ ਦੀ ਟੀਮ ਸੱਦ ਲਿਆ ਜੇ, ਫਿਰ ਨਾ ਕਿਹਾ ਜੇ ਵੀ ਇਹ ਆਪਦੀ ਟੀਮ ਲੈ ਕੇ ਆਇਆ ਤੇ ਆਪਦਾ ਡੋਪ ਟੈਸਟ ਸਹੀ ਕਰ ਗਿਆ। ਤੁਹਾਡੀ ਟੀਮ ਤੋਂ 10 ਵਜੇ ਡੋਪ ਟੈਸਟ ਕਰਾਊਂਗਾ।
ਅਸੀਂ ਹਲਕਾ ਧਰਮਕੋਟ ਦੇ ਲੋਕਾਂ ਦਾ ਚੈਲੰਜ ਸਵੀਕਾਰ ਕੀਤਾ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਆਪਣੇ ਸਿਹਤ ਮੰਤਰੀ ਅਤੇ ਮੁੱਖ ਮੰਤਰੀ ਪੰਜਾਬ ਨੂੰ ਅਪੀਲ ਕਰੋ, ਬੇਨਤੀ ਕਰੋ ਕਿ ਉਹ ਇੱਕ ਉੱਚ ਪੱਧਰੀ ਕਮੇਟੀ ਬਣਾਉਣ। ਉਹ ਉੱਚ ਪੱਧਰੀ ਕਮੇਟੀ ਤੁਹਾਡਾ ਅਤੇ ਤੁਹਾਡੇ ਨਾਲ ਲੱਗੇ ਜੋ ਕੋਆਰਡੀਨੇਟਰ ਆ ਨਸ਼ਾ ਰੋਕੂ ਵਾਲੇ, ਉਹਨਾਂ ਸਭ ਦਾ ਡੋਪ ਟੈਸਟ ਕਰਵਾਉਣ।
ਪੰਜਾਬ ਸਰਕਾਰ ਵੱਲੋਂ ਇਸ ਕਮੇਟੀ ਵੱਲੋਂ ਜੋ ਵੀ ਰਿਜ਼ਲਟ ਆਵੇਗਾ, ਅਸੀਂ ਉਸ ਨੂੰ ਸਵੀਕਾਰ ਕਰਾਂਗੇ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਬਟਾਲਾ ਦੇ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲ ਦੇ ਵਿੱਚ ਬਵਾਲ ਹੋਇਆ। ਹਸਪਤਾਲ ਦੇ ਦੋਹਾਂ ਪਾਰਟਨਰਸ ਦੇ ਵਿਚਾਲੇ ਝੜਪ ਹੋ ਗਈ। ਦੋਹਾਂ ਨੇ ਇੱਕ ਦੂਜੇ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਨੇ। ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਇਲਜ਼ਾਮਾਂ ਨੂੰ ਹਾਲਾਂਕਿ ਨਕਾਰਿਆ ਹੈ। ਪੈਸਿਆਂ ਨੂੰ ਲੈ ਕੇ ਦੋਹਾਂ ਵਿਚਾਲੇ ਇਹ ਪੂਰਾ ਵਿਵਾਦ ਚੱਲ ਰਿਹਾ। ਮੌਕੇ ਤੇ ਪੁਲਿਸ ਵੀ ਪਹੁੰਚੀ। ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਫਤਿਹਗੜ੍ਹ ਚੂੜੀਆਂ ਦੇ ਦਰਅਸਲ ਨਿੱਜੀ ਹਸਪਤਾਲ ਦੇ ਵਿੱਚ ਪੂਰਾ ਬਵਾਲ ਹੋਇਆ, ਜਿੱਥੇ ਕਿ ਹਸਪਤਾਲ ਦੇ ਵਿੱਚ ਦੋਹਾਂ ਪਾਰਟਨਰਾਂ ਦੇ ਵਿਚਾਲੇ ਝੜਪ ਹੋ ਜਾਂਦੀ, ਇੱਕ ਦੂਜੇ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਜਾਂਦੇ ਨੇ। ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਇਲਜ਼ਾਮਾਂ ਨੂੰ ਹਾਲਾਂਕਿ ਨਕਾਰ ਦਿੱਤਾ ਹੈ। ਜੇਕਰ ਵਜ੍ਹਾ ਦੀ ਗੱਲ ਕਰੀਏ ਤਾਂ ਪੈਸਿਆਂ ਨੂੰ ਲੈ ਕੇ ਦੋਹਾਂ ਵਿਚਾਲੇ ਇਹ ਵਿਵਾਦ ਦੱਸਿਆ ਜਾ ਰਿਹਾ ਹੈ। ਹਾਲਾਂਕਿ ਪੁਲਿਸ ਉਸ ਦੇ ਬਾਅਦ ਮੌਕੇ ਤੇ ਪਹੁੰਚਦੀ ਹੈ, ਕੇਸ ਦਰਜ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵੇਖੋ ਜੀ, ਸਾਡਾ ਨਾ ਪੈਸਿਆਂ ਦਾ ਕੁਛ ਲੈਣ ਦੇਣ ਹੈਗਾ ਸੀ, ਜਿਸ ਕਰਕੇ ਕੋਈ ਸਾਡੀ ਗੱਲਬਾਤ ਚੱਲਦੀ ਪਈ, ਪਰ ਉਹਨਾਂ ਨੇ ਮੇਰੀ ਵਾਈਫ ਦੇ ਨਾਲ ਗਲਤ ਸ਼ਬਦਾਵਲੀ ਵਰਤੀ, ਜਿਸ ਵਿੱਚ ਮੈਂ ਵਿੱਚ ਆਇਆ ਅਤੇ ਮੇਰੇ 'ਤੇ ਉਹਨਾਂ ਨੇ ਹੱਥ ਚੁੱਕਿਆ ਅਤੇ ਕੁੱਟਮਾਰ ਕਰਨੀ ਸ਼ੁਰੂ ਕਰਤੀ, ਜੋ ਕਿ ਵੀਡੀਓ ਦੇ ਵਿੱਚ ਬਾਹਰ ਸਾਰਾ ਗਲੀ ਦੇ ਵਿੱਚ ਸਾਡੇ ਨਾਲ ਜੋ ਗਲਤ ਉਹਨਾਂ ਨੇ ਹਰਕਤਾਂ ਕੀਤੀਆਂ, ਜੋ ਸਾਡੇ 'ਤੇ ਹੱਥ ਚੁੱਕੇ, ਉਹ ਸਾਰਾ ਰਿਕਾਰਡ ਹੋਇਆ। ਉਹ ਤੋਂ ਬਾਅਦ ਅਸੀਂ ਜੀ ਹਸਪੀਟਲ ਪਹੁੰਚੇ, ਆਪਣਾ ਮੁਲਾਜ਼ਾ ਕਰਾਇਆ ਵਾ, ਠੀਕ ਹੈ, ਸਾਰੀ ਰਿਪੋਰਟ ਥਾਣੇ ਦਿੱਤੀ ਹੈਗੀ ਆ। ਪਰ ਇਹ ਲੋਕਾਂ ਨੇ ਸਾਡੇ ਨਾਲ ਹੋਰ ਗਲਤ ਕਰਨ ਲਈ ਝੂਠੀ ਛੱਬੀ ਬਣਵਾਈ, ਜੋ ਕਿ ਵੀਡੀਓ ਦੇ ਵਿੱਚ ਸਾਫ਼ ਦਿਖਦਾ ਵਾ ਕਿ ਕੁੱਟਮਾਰ ਕਿਹਨਾਂ ਨਾਲ ਹੁੰਦੀ ਪਈ ਹੈ, ਕਿ ਜਿਹੜੇ ਸਾਡੇ ਕੋਲ ਸਬੂਤ ਨੇ ਪੁਖਤਾ ਕਿ ਸਾਡੇ ਖਿਲਾਫ ਝੂਠੀ ਛੱਬੀ ਬਣੀ ਗਈ ਆ, ਡਾਕਟਰ ਸਾਹਿਬ ਨੇ ਗਲਤ ਕੀਤਾ ਹੈਗਾ, ਜੋ ਉੱਥੇ ਵੀ ਮੈਡੀਕਲ ਅਫਸਰ ਹੈਗੇ ਆ।
ਪਹਿਲੀ ਤੇ ਗੱਲ ਇਹ ਆ ਜੀ, ਸਵਾਸਤਿਕ ਹਸਪੀਟਲ ਉਹਨਾਂ ਦਾ ਇਕੱਲਿਆਂ ਦਾ ਨਹੀਂ ਹੈਗਾ। ਇਹ 28 ਫਰਵਰੀ 2025 ਨੂੰ ਸਾਡਾ, ਮੇਰਾ ਔਰ ਡਾਕਟਰ ਰਿਤਿਕਾ ਦਾ ਦੋਵਾਂ ਦੀ ਸਾਡਾ ਭਾਈਵਾਲੀ ਦਾ ਕੰਮ ਹੈਗਾ। ਇਹ 28 ਫਰਵਰੀ 2025 ਨੂੰ ਸਾਡੀ ਦੋਨਾਂ ਦੇ ਵਿੱਚ ਪਾਰਟਨਰਸ਼ਿਪ ਡੀਡ ਲਿਖੀ ਗਈ ਹੈ। ਹੁਣ ਗੱਲ ਇਹ ਹੋਈ ਕਿ ਹਸਪੀਟਲ ਚੱਲਣ ਲੱਗ ਪਿਆ ਬਹੁਤ ਵਧੀਆ, ਕਿਉਂਕਿ ਮੇਰੀ ਮੈਨੇਜਮੈਂਟ ਬਹੁਤ ਵਧੀਆ ਸੀ ਉੱਥੇ, ਇਹ ਸਾਰਾ ਕੰਮ ਮੈਂ ਚਲਾ ਰਿਹਾ ਸੀਗਾ ਉੱਥੇ। ਇਹਨਾਂ ਨੂੰ ਆ ਗਿਆ ਲਾਲਚ ਵੀ ਹੁਣ ਪੈਸੇ ਬਹੁਤ ਬਚਣ ਲੱਗ ਪਏ ਆ, ਅਸੀਂ ਕਿਸ ਤਰੀਕੇ ਹਰਪ੍ਰੀਤ ਨੂੰ ਇੱਥੋਂ ਬਾਹਰ ਕੱਢ ਦਈਏ, ਵੀ ਮੈਂ ਇੱਥੇ ਕੰਮ ਕਰਨਾ ਆ, ਮੈਂ ਇੱਥੇ ਭਾਈਵਾਲੀ ਕਰਨੀ ਆ, ਤੁਸੀਂ ਮੈਨੂੰ ਕੱਢਣ ਕਿਉਂ ਡੇ? ਇੰਨੇ ਕੁ ਨੂੰ ਇਹਦਾ ਘਰ ਵਾਲਾ ਡਾਕਟਰ ਸੰਦੀਪ ਸ਼ਰਮਾ, ਇਹਦੀ ਮਾਸੀ ਦਾ ਮੁੰਡਾ, ਇਹਦਾ ਫਾਦਰ ਬਲਵਿੰਦਰਪਾਲ ਤੇ ਦੋ ਹੋਰ ਮੁੰਡੇ ਸੀ ਜਿਨ੍ਹਾਂ ਨੂੰ ਮੈਂ ਨਹੀਂ ਪਛਾਣਦਾ, ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ। ਪੈਂਦਿਆਂ ਹੀ ਸੰਦੀਪ ਨੇ ਆਪਣੀ ਦਸਤੀ ਕਿਰਪਾਨ ਦੇ ਨਾਲ ਮੇਰੇ ਤੇ ਵਾਰ ਕੀਤਾ।
ਇਹ ਜੀ ਆਪਣੇ ਰਿਤਿਕਾ ਆ, ਵਾਈਫ ਆਫ ਡਾਕਟਰ ਸੰਦੀਪ ਸ਼ਰਮਾ, ਉਹਨਾਂ ਦੇ ਬਿਆਨਾਂ ਦੇ ਉੱਤੇ 101 ਮੁਕੱਦਮਾ ਨੰਬਰ 5825 ਬਣਦੀਆਂ ਧਾਰਾਵਾਂ ਤਹਿਤ ਦਰਜ ਕੀਤਾ ਆ ਤੇ ਦੂਸਰੀ ਪਾਰਟੀ ਦੀ ਵੀ ਐਮਐਲਆਰ ਆਈ, ਉਹਦੇ ਬਾਰੇ ਦੂਜੇ ਕਰ ਰਹੇ ਆ ਵੈਰੀਫਾਈਡ, ਜੋ ਉਹਨਾਂ ਦਾ ਹੋਏਗਾ ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਏਗੀ।